ਭਾਜਪਾ ਆਗੂਆਂ ਨੇ ਪਾਤੜਾਂ 'ਚ ਮੀਟਿੰਗ ਕਰਕੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਕੀਤੀ ਮੰਗ। ਦਿੱਲੀ ਹਾਈ ਕੋਰਟ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਸ਼ਰਾਬ ਨੀਤੀ ਘੁਟਾਲੇ ਨਾਲ ਸੰਬੰਧਿਤ ਮਾਮਲੇ ਵਿੱਚ ਗ੍ਰਿਫਤਾਰੀ ਖਿਲਾਫ ਦਾਇਰ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਇਸ ਸੰਬੰਧੀ ਅੱਜ 10 ਅਪ੍ਰੈਲ ਦਿਨ ਬੁੱਧਵਾਰ ਨੂੰ ਸ਼ਾਮ 5 ਵਜੇ ਦੇ ਕਰੀਬ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੀ ਮੰਡਲ ਪੱਧਰ ਤੇ ਇੱਕ ਮੀਟਿੰਗ ਪਾਤੜਾਂ ਵਿਖੇ ਹੋਈ, ਜਿਸ ਵਿੱਚ ਪੰਜਾਬ ਕਾਰਜਕਾਰੀ ਕਮੇਟੀ ਭਾਜਪਾ ਦੇ ਮੈਂਬਰ ਰਮੇਸ਼ ਕੁਮਾਰ ਕੁੱਕੂ, ਨਰੈਣ ਸਿੰਘ ਨਰਸੋਤ ਕਨਵੀਨਰ ਹਲਕਾ ਸ਼ੁਤਰਾਣਾ, ਬਗੀਚਾ ਸਿੰਘ ਦਤਾਲ ਜ਼ਿਲ੍ਹਾ ਪ੍ਰਧਾਨ ਕਿਸਾਨ ਮੋਰਚਾ ਅਤੇ ਲਾਲ ਚੰਦ ਲਾਲੀ ਮੰਡਲ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਕੀਤੀ ਗਈ।
ਜੈ ਸ਼੍ਰੀ ਰਾਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ। ਜੇ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਅੰਨਾ ਹਜ਼ਾਰੇ ਜੀ, ਜਿਹੜੇ ਕਿ ਇੱਕ ਦੇਸ਼ ਭਗਤ, ਕੱਟੜ ਇਮਾਨਦਾਰ ਵਿਅਕਤੀ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਰਾਮਲੀਲਾ ਮੈਦਾਨ ਦੇ ਵਿੱਚੋਂ ਨਿਕਲਿਆ ਅੰਦੋਲਨ, ਜੋ ਕਿ ਮਾਨਯੋਗ ਅੰਨਾ ਹਜ਼ਾਰੇ ਜੀ ਦੀ ਅਗਵਾਈ ਦੇ ਵਿੱਚ ਹੋਇਆ ਸੀਗਾ, ਔਰ ਉਹ ਅੰਨਾ ਹਜ਼ਾਰੇ ਜੀ ਨੇ ਕੇਜਰੀਵਾਲ ਤੇ ਭਰੋਸਾ ਕੀਤਾ, ਉਹਨੂੰ ਕਰਤਾ ਧਰਤਾ ਬਣਾਇਆ ਉਸ ਅੰਦੋਲਨ ਦਾ। ਉਦੋਂ ਕੇਜਰੀਵਾਲ ਨੇ ਇਹ ਗੱਲ ਕਹੀ ਸੀ ਵੀ कुर्सी में पता नहीं क्या इसमें बीमारी है कि कुर्सी पर बैठते सार आदमी भ्रष्ट हो जाता है। ਔਰ ਦੂਜੀ ਗੱਲ ਉਹਨੇ ਕਹੀ ਸੀ ਕਿ ਮੈਂ ਬੱਚਿਆਂ ਦੀ ਕਸਮ ਖਾ ਕੇ ਕਹਿਣਾ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਸਿਆਸੀ ਪਾਰਟੀ ਨਹੀਂ ਬਣਾਉਂਗਾ, ਕੋਈ ਮੈਂ ਇਲੈਕਸ਼ਨ ਨਹੀਂ ਲੜੂੰਗਾ। ਉਹ ਦੋਨੇ ਗੱਲਾਂ ਤੋਂ ਮੁੱਕਰ ਗਿਆ। ਉਸੇ ਰਾਮਲੀਲਾ ਮੈਦਾਨ ਚੋਂ ਨਿਕਲਿਆ ਅੰਦੋਲਨ, ਜਿਹੜਾ ਕਿ ਕੇਜਰੀਵਾਲ ਨੇ ਬਹੁਤ ਵੱਡਾ ਭ੍ਰਿਸ਼ਟਾਚਾਰ ਕੀਤਾ, 45,000 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਹੈ, ਉਸ ਦੇ ਵਿੱਚ ਜਿਹੜਾ ਇਹਨਾਂ ਨੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਰੈਲੀ ਕੀਤੀ, ਰੈਲੀ ਦੇ ਵਿੱਚ ਸਾਰੇ ਭ੍ਰਿਸ਼ਟ ਜਿੰਨੇ ਵੀ ਦੇਸ਼ ਦੇ ਲੀਡਰ ਸੀਗੇ, ਲਾਲੂ ਪ੍ਰਸਾਦ ਵਰਗੇ, ਉਹ ਸਾਰੇ ਇਕੱਠੇ ਹੋ ਗਏ, ਜਿਨ੍ਹਾਂ ਦੀ ਕਿ ਕੇਜਰੀਵਾਲ ਕਦੇ ਕਿਹਾ ਕਰਦਾ ਸੀਗਾ ਕਿ ਸੋਨੀਆ ਗਾਂਧੀ ਨੂੰ ਅੰਦਰ ਕਰੋ ਫੜ ਕੇ, ਸਾਰਾ ਕੁਝ ਉਗਲ ਦੂਗੀ, ਲਾਲੂ ਪ੍ਰਸਾਦ ਨੂੰ ਅੰਦਰ ਕਰੋ, ਬੜੀ ਬੜੀਆਂ ਗੱਲਾਂ ਕਰਦਾ ਹੁੰਦਾ ਸੀਗਾ। ਉਹਨਾਂ ਲੀਡਰਾਂ ਦੇ ਨਾਲ ਹੀ ਕੇਜਰੀਵਾਲ ਨੇ ਅੱਜ ਹੱਥ ਮਿਲਾਇਆ ਹੋਇਆ ਹੈ। ਸੋ ਅਸੀਂ ਅੱਜ ਜਿਹੜੀ ਕਿ ਮਾਨਯੋਗ ਹਾਈ ਕੋਰਟ ਜਿਹੜੀ ਦਿੱਲੀ, ਉਹਨਾਂ ਨੇ ਇੱਕ ਕੱਲ੍ਹ ਜਿਹੜਾ ਫੈਸਲਾ ਸੁਣਾਇਆ ਕਿ ਇਹਦੇ ਨਾਲ ਸਿਆਸੀ ਕੋਈ ਲੈਣਾ ਦੇਣਾ ਨਹੀਂ ਹੈ। ਇਹ ਜਿਹੜਾ ਹੈਗਾ ਈਡੀ ਨੇ ਜਿਹੜਾ ਸਬੂਤਾਂ ਦੇ ਆਧਾਰ ਤੇ ਜਿਹੜਾ ਹੈਗਾ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਇਹਦੇ 'ਚ ਕੋਈ ਅਹੁਦਾ ਮਾਇਨਾ ਨਹੀਂ ਰੱਖਦਾ, ਭਾਵੇਂ ਉਹ ਮੁੱਖ ਮੰਤਰੀ ਹੋਵੇ, ਭਾਵੇਂ ਉਹ ਕੈਬਨਿਟ ਮੰਤਰੀ ਹੋਵੇ, ਭਾਵੇਂ ਕੇਂਦਰੀ ਮੰਤਰੀ ਹੋਵੇ। ਭ੍ਰਿਸ਼ਟਾਚਾਰ ਦੇ ਅੱਗੇ ਜਿਹੜੇ ਦੋਸ਼ ਨੇ ਲੱਗੇ ਨੇ, ਉਹ ਸਾਬਤ ਹੋਏ ਨੇ। ਹਾਈ ਕੋਰਟ ਨੇ ਸਪਸ਼ਟ ਕਿਹਾ ਕਿ ਇਹਦੇ 'ਚ ਕਿਸੇ ਸਿਆਸੀ ਪਾਰਟੀ ਦਾ ਕੋਈ ਮਕਸਦ ਨਹੀਂ ਹੈ। ਤੇ ਉਸ ਦੇ ਤਹਿਤ ਅੱਜ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਫੇਰ ਅਪੀਲ ਦਾਇਰ ਕੀਤੀ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਅਸੀਂ ਸਬ ਡਿਵੀਜ਼ਨ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਔਰ ਸਟੇਟ ਪੱਧਰ ਤੇ ਪ੍ਰੈਸ ਕਾਨਫਰੰਸ ਕਰਕੇ ਪਾਰਟੀ ਮੰਗ ਕਰਦੀ ਹੈ ਕਿ ਕੇਜਰੀਵਾਲ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸ਼ੁਤਰਾਣਾ ਹਲਕੇ ਦੀ ਸਾਰੀ ਟੀਮ ਹੈ, ਕੱਲ ਕੇਜਰੀਵਾਲ ਸਾਹਿਬ ਦੇ ਐਚਸੀ ਨੇ ਕਿਹਾ, ਹਾਈ ਕੋਰਟ, ਮਾਨਨੀय ਹਾਈ ਕੋਰਟ ਸਾਹਿਬ ਨੇ ਇਹ ਕਿਹਾ ਵੀ ਇਹ ਜਿਹੜੇ ਇਹਨਾਂ ਤੇ ਐਲੀਗੇਸ਼ਨ ਲੱਗੇ ਆ ਸਹੀ ਹੈ, ਇਹਨਾਂ ਦੀ ਗ੍ਰਿਫਤਾਰੀ ਸਹੀ ਹੈ। ਜਦੋਂ ਹਾਈ ਕੋਰਟ ਐਡੀ ਵੱਡੀ ਰੁਤਬੇ ਵਾਲੀ ਇੱਕ ਅਦਾਲਤ ਇਹ ਗੱਲ ਕਹਿੰਦੀ ਹੈ, ਤਾਂ ਫਿਰ ਇਹ ਸਾਬਤ ਹੁੰਦਾ ਕਿ ਇਹਨੇ ਜੁਰਮ ਕੀਤਾ। ਜੇ ਉਹਨੇ ਕੀਤਾ ਤਾਂ ਉਹਨੂੰ, ਕੇਜਰੀਵਾਲ ਸਾਹਿਬ ਨੂੰ ਆਪਣੇ ਜਿਹੜਾ ਸੀਐਮ ਦੇ ਅਹੁਦੇ ਤੇ ਬਣਿਆ ਬੈਠਾ, ਉਹ ਜੇਲ੍ਹ ਦੇ ਵਿੱਚ ਹੈ ਤੇ ਸੀਐਮ ਦੇ ਅਹੁਦੇ ਤੇ ਬਣਿਆ ਬੈਠਾ। ਅਸੀਂ ਇਹ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹਨੂੰ ਆਪਣੇ ਅਹੁਦੇ ਤੋਂ ਲਾਂਭੇ ਹੋ ਜਾਣਾ ਚਾਹੀਦਾ। ਕਿਸੇ ਵੀ ਐਮਐਲਏ ਨੂੰ ਉਹ ਮੁੱਖ ਮੰਤਰੀ ਬਣਾ ਦੇ ਤੇ ਆਪਣਾ ਅਹੁਦਾ ਛੱਡੇ, ਤਾਂ ਕਿ ਵਧੀਆ ਪ੍ਰਸ਼ਾਸਨ ਜਿਹੜਾ ਸਹੀ ਢੰਗ ਹੈ ਉਹ ਚੱਲ ਸਕੇ।
ਤੇ ਸਤਿਕਾਰਯੋਗ ਸਾਡੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ, ਵਪਾਰ ਸੈੱਲ ਦੇ ਪ੍ਰਧਾਨ ਔਰ ਸਾਡੇ ਇੱਥੇ ਕਨਵੀਨਰ ਨਰਾਇਣ ਸਿੰਘ ਜੀ ਸੋਤ, ਜੋ ਉਹਨਾਂ ਅੱਜ ਦੇ ਵਿਸ਼ੇ ਤੇ ਗੱਲ ਕੀਤੀ ਹੈ, ਮੈਂ ਇਨ ਬਿਨ ਉਹਦੇ ਨਾਲ ਸਹਿਮਤ ਹਾਂ। ਬੇਨਤੀ ਇਹ ਵੇ ਕਿ ਸੰਵਿਧਾਨਕ ਤੌਰ ਤੇ ਕੇਜਰੀਵਾਲ ਹਾਈ ਕੋਰਟ, ਸਤਿਕਾਰਯੋਗ ਹਾਈ ਕੋਰਟ ਨੇ ਫੈਸਲਾ ਦਿੱਤਾ ਹੈ ਵੀ ਇਹ ਸੰਵਿਧਾਨਕ ਤੌਰ ਤੇ ਦੋਸ਼ੀ ਹੈ। ਜਦੋਂ ਇੱਕ ਹਾਈ ਕੋਰਟ ਸੰਵਿਧਾਨਿਕ ਤੌਰ ਤੇ ਹੀ ਫੈਸਲਾ ਦੇ ਦਿੰਦੀ ਏ, ਬਾਕੀ ਉਹਦੇ ਸਪਸ਼ਟੀਕਰਨ ਦੀ ਤਾਂ ਬਾਕੀ ਜ਼ਰੂਰਤ ਹੀ ਨਹੀਂ ਰਹਿੰਦੀ। ਇੱਕ ਸਤਿਕਾਰਯੋਗ ਸਾਡੀ ਕੋਰਟ ਹੈ, ਉਹਦੇ ਤੋਂ ਪਹਿਲਾਂ ਉਹਨਾਂ ਦੇ ਜੋ ਸਾਥੀ ਸਨ, ਸਿਸੋਦੀਆ ਸੀ, ਉਹ ਕੇ ਕਵਿਤਾ ਹੈ, ਸੋ ਸੰਜੇ ਸਿੰਘ, ਸੰਜੇ ਰਾਵਤ ਹੈ, ਉਹ ਸਾਰੇ ਇਹਨਾਂ ਚੱਕਰਾਂ ਕੇ ਕੇਸਾਂ ਦੇ ਵਿੱਚ ਫਸੇ ਹੋਏ ਨੇ। ਉੱਥੇ ਤਾਂ ਗਵਾਹੀਆਂ ਲੈਣ ਦੀ ਵੀ ਲੋੜ ਨਹੀਂ ਹੈਗੀ, ਸਬੂਤ ਨਹੀਂ ਹੈਗੇ।
ਮੰਗ ਕੀ ਹੈਗੀ ਹੈ?
ਮੰਗ ਇਹ ਹੈ ਜੀ ਸਾਡੀ, ਮੈਂ ਜ਼ਿਲ੍ਹਾ ਪਟਿਆਲੇ ਦਾ ਕਿਸਾਨ ਮੋਰਚੇ ਦਾ ਪ੍ਰਧਾਨ ਹੋਣ ਦੇ ਨਾਤੇ ਮੰਗ ਕਰਦਾ ਕਿ ਸੰਵਿਧਾਨਕ ਅਹੁਦੇ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਕੇਜਰੀਵਾਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ।
ਜੈ
ਜੈ ਸ਼੍ਰੀ ਰਾਮ।